ਸਤਿ ਸ਼੍ਰੀ ਅਕਾਲ ਜੀ। ਮੈਂ ਜਾਣਕਾਰੀ ਜੀ, ਮੈਂ ਸ਼ਮਸ਼ੇਰ ਸਿੰਘ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਤਰਨਤਾਰਨ। ਜਨਰੇਟਰਾਂ ਦੀ ਜਾਣਕਾਰੀ ਇਸ ਤਰ੍ਹਾਂ ਜੀ, ਸ਼ਹਿਰ ਦੇ ਵਿੱਚ ਮੇਨ ਰੋਡਾਂ ਤੇ, ਜਿਹੜਾ ਸ਼ਹਿਰ ਦੀ ਮੇਨ ਜਿਹੜੀ ਸੜਕ ਹੈ ਵਿੱਚ ਦੀ ਲੰਘਦੀ ਹੈ ਸ਼ਹਿਰ ਦੇ, ਉਹਦੇ ਉੱਪਰ ਕਾਫੀ ਜਗ੍ਹਾ ਤੇ ਨਾ ਮਤਲਬ ਕਿ ਲੋਕਾਂ ਵੱਲੋਂ ਵੱਡੇ ਜਿਹੜੇ ਕੋਈ 30 ਕੇਵੀ ਦਾ, ਕੋਈ 50 ਕੇਵੀ, ਕੋਈ 70 ਕੇਵੀ ਦੇ ਵੱਡੇ ਵੱਡੇ ਜਨਰੇਟਰ ਲਾ ਕੇ ਜਿਹੜੇ ਰਸਤੇ ਬੰਦ ਕੀਤੇ ਹੋਏ ਸੀ। ਇੱਕ ਤਰ੍ਹਾਂ ਦੀ ਇਹਨਾਂ ਵੱਲੋਂ ਜਿਹੜੀ ਆ ਨਾਜਾਇਜ਼ ਕਬਜ਼ਾ, ਇਨਕਰੋਚਮੈਂਟ ਕੀਤੀ ਹੋਈ ਸੀਗੀ। ਔਰ ਸਾਡੇ ਵੱਲੋਂ ਇਹਨਾਂ ਨੂੰ ਪਹਿਲਾਂ ਤਾਂ ਵਰਬਲੀ ਕਾਫੀ ਵਾਰੀ ਇਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਹਟਾ ਲਓ, ਕਿਉਂਕਿ ਗੁਰੂ ਦੀ ਨਗਰੀ ਆ, ਸੰਗਤ ਬਹੁਤ ਦੂਰ ਦੁਰੇਡੇ ਤੋਂ ਆਉਂਦੀ ਆ। ਸੰਗਤਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਵਾ ਉਹ ਆਬਜੈਕਸ਼ਨ ਕੀਤਾ ਜਾਂਦਾ ਵਾ ਕਿ ਕਿਉਂਕਿ ਗੱਡੀਆਂ, ਮੋਟਰਸਾਈਕਲ, ਸਕੂਟਰ ਲਾਉਣ ਵਾਸਤੇ ਵੀ ਜਗ੍ਹਾ ਜਿਹੜੀ ਆ ਉਹ ਨਹੀਂ ਹੁੰਦੀ, ਕਿਉਂਕਿ ਫੁੱਟਪਾਥਾਂ ਦੇ ਉੱਤੇ ਇਹਨਾਂ ਨੇ ਰੱਖੇ ਹੋਏ ਆ ਜਨਰੇਟਰ। ਔਰ ਸਾਡੇ ਵੱਲੋਂ ਵਰਬਲੀ ਇਹਨਾਂ ਨੂੰ ਕਾਫੀ ਵਾਰੀ ਕਿਹਾ ਗਿਆ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤੇ ਆ, ਜਿੰਨਾਂ 'ਚ ਪਹਿਲਾਂ ਅਸੀਂ ਨੋਟਿਸ ਇਹਨਾਂ ਨੂੰ 5 ਦਿਨ ਦਾ ਦਿੱਤਾ ਸੀ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ 3 ਦਿਨ ਦਾ ਨੋਟਿਸ ਦਿੱਤਾ ਸੀ ਕਿ ਆਪਣੇ ਜਨਰੇਟਰ ਜਿਹੜੇ ਹੈਗੇ ਆ ਇਹਨਾਂ ਨੂੰ ਸ਼ਿਫਟ ਕਰ ਲਓ, ਆਪਣੀ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਉੱਥੇ ਸ਼ਿਫਟ ਕਰ ਲਓ, ਜਾਂ ਉੱਪਰ ਛੱਤ ਤੇ ਚੜ੍ਹਾ ਲਓ ਜਾਂ ਕਿਤੇ ਹੋਰ ਜਗ੍ਹਾ ਤੇ, ਕਿਉਂਕਿ ਇਹਦੇ ਨਾਲ ਪੋਲਿਊਸ਼ਨ ਵੀ ਬਹੁਤ ਫੈਲਦਾ। ਔਰ ਸਾਡਾ ਇੰਨਾ ਸਮਾਂ ਦੇਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਜਿਹੜੇ ਆ ਉਹ ਜਨਰੇਟਰ ਮੂਵ ਨਹੀਂ ਕੀਤੇ ਗਏ, ਜਿਸ ਦੇ ਮੱਦੇਨਜ਼ਰ ਅਸੀਂ ਫਿਰ ਅੱਜ ਸਾਡੀ ਟੀਮ ਨਗਰ ਕੌਂਸਲ ਦੀ ਸਾਰੇ ਸਟਾਫ ਵੱਲੋਂ ਨਾਲ ਜਾ ਕੇ ਅਸੀਂ ਇਹਨਾਂ ਨੂੰ ਅੱਜ ਜਿਹੜਾ ਵਾ ਚੁੱਕ ਕੇ ਜ਼ਬਤ ਕਰ ਲਿਆ ਵਾ, ਤੇ ਅੱਗੇ ਜੋ ਫਰਦਰ ਕਾਰਵਾਈ ਹੋਏਗੀ ਉਹ ਉੱਚ ਅਧਿਕਾਰੀਆਂ ਵੱਲੋਂ ਜੋ ਨਿਰਦੇਸ਼ ਦਿੱਤੇ ਜਾਣਗੇ, ਉਹਦੇ ਤਰੀਕੇ ਨਾਲ ਕਾਰਵਾਈ ਕੀਤੀ ਜਾਏਗੀ। ਬਾਕੀ ਜਿਹੜੇ ਰਹਿ ਗਏ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਵੱਲੋਂ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਜਨਰੇਟਰ ਤੁਸੀਂ ਫੁੱਟਪਾਥ ਤੇ ਜਾਂ ਸੜਕ ਦੇ ਕੰਢੇ ਤੇ ਲਾਏ ਹੋਏ ਆ, ਉਹ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤੁਸੀਂ ਆਪਣੇ ਚੱਕ ਕੇ ਸ਼ਿਫਟ ਕਰ ਲਓ, ਕਿਤੇ ਆਪਣੇ ਹੋਰ ਜਗ੍ਹਾ ਤੇ ਲਗਾ ਲਓ। ਨਹੀਂ ਤਾਂ ਉਹਨਾਂ ਨੂੰ ਵੀ ਜਿਹੜਾ ਵਾ ਇਹ ਡਰਾਈਵ ਇਸ ਤਰ੍ਹਾਂ ਚੱਲਦੀ ਰਹਿਣੀ ਆ, ਉਹਨਾਂ ਨੂੰ ਵੀ ਅਸੀਂ ਚੁੱਕ ਕੇ ਜਿਹੜਾ ਵਾ ਜ਼ਬਤ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ। ਮੈਂ ਜਾਣਕਾਰੀ ਜੀ, ਮੈਂ ਸ਼ਮਸ਼ੇਰ ਸਿੰਘ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਤਰਨਤਾਰਨ। ਜਨਰੇਟਰਾਂ ਦੀ ਜਾਣਕਾਰੀ ਇਸ ਤਰ੍ਹਾਂ ਜੀ, ਸ਼ਹਿਰ ਦੇ ਵਿੱਚ ਮੇਨ ਰੋਡਾਂ ਤੇ, ਜਿਹੜਾ ਸ਼ਹਿਰ ਦੀ ਮੇਨ ਜਿਹੜੀ ਸੜਕ ਹੈ ਵਿੱਚ ਦੀ ਲੰਘਦੀ ਹੈ ਸ਼ਹਿਰ ਦੇ, ਉਹਦੇ ਉੱਪਰ ਕਾਫੀ ਜਗ੍ਹਾ ਤੇ ਨਾ ਮਤਲਬ ਕਿ ਲੋਕਾਂ ਵੱਲੋਂ ਵੱਡੇ ਜਿਹੜੇ ਕੋਈ 30 ਕੇਵੀ ਦਾ, ਕੋਈ 50 ਕੇਵੀ, ਕੋਈ 70 ਕੇਵੀ ਦੇ ਵੱਡੇ ਵੱਡੇ ਜਨਰੇਟਰ ਲਾ ਕੇ ਜਿਹੜੇ ਰਸਤੇ ਬੰਦ ਕੀਤੇ ਹੋਏ ਸੀ। ਇੱਕ ਤਰ੍ਹਾਂ ਦੀ ਇਹਨਾਂ ਵੱਲੋਂ ਜਿਹੜੀ ਆ ਨਾਜਾਇਜ਼ ਕਬਜ਼ਾ, ਇਨਕਰੋਚਮੈਂਟ ਕੀਤੀ ਹੋਈ ਸੀਗੀ। ਔਰ ਸਾਡੇ ਵੱਲੋਂ ਇਹਨਾਂ ਨੂੰ ਪਹਿਲਾਂ ਤਾਂ ਵਰਬਲੀ ਕਾਫੀ ਵਾਰੀ ਇਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਹਟਾ ਲਓ, ਕਿਉਂਕਿ ਗੁਰੂ ਦੀ ਨਗਰੀ ਆ, ਸੰਗਤ ਬਹੁਤ ਦੂਰ ਦੁਰੇਡੇ ਤੋਂ ਆਉਂਦੀ ਆ। ਸੰਗਤਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਵਾ ਉਹ ਆਬਜੈਕਸ਼ਨ ਕੀਤਾ ਜਾਂਦਾ ਵਾ ਕਿ ਕਿਉਂਕਿ ਗੱਡੀਆਂ, ਮੋਟਰਸਾਈਕਲ, ਸਕੂਟਰ ਲਾਉਣ ਵਾਸਤੇ ਵੀ ਜਗ੍ਹਾ ਜਿਹੜੀ ਆ ਉਹ ਨਹੀਂ ਹੁੰਦੀ, ਕਿਉਂਕਿ ਫੁੱਟਪਾਥਾਂ ਦੇ ਉੱਤੇ ਇਹਨਾਂ ਨੇ ਰੱਖੇ ਹੋਏ ਆ ਜਨਰੇਟਰ।
ਔਰ ਸਾਡੇ ਵੱਲੋਂ ਵਰਬਲੀ ਇਹਨਾਂ ਨੂੰ ਕਾਫੀ ਵਾਰੀ ਕਿਹਾ ਗਿਆ, ਪਰ ਇਹਨਾਂ ਤੇ ਕੋਈ ਅਸਰ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤੇ ਆ, ਜਿਨ੍ਹਾਂ 'ਚ ਪਹਿਲਾਂ ਅਸੀਂ ਨੋਟਿਸ ਇਹਨਾਂ ਨੂੰ 5 ਦਿਨ ਦਾ ਦਿੱਤਾ ਸੀ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ 3 ਦਿਨ ਦਾ ਨੋਟਿਸ ਦਿੱਤਾ ਸੀ ਕਿ ਆਪਣੇ ਜਨਰੇਟਰ ਜਿਹੜੇ ਹੈਗੇ ਆ ਇਹਨਾਂ ਨੂੰ ਸ਼ਿਫਟ ਕਰ ਲਓ, ਆਪਣੀ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ ਉੱਥੇ ਸ਼ਿਫਟ ਕਰ ਲਓ, ਜਾਂ ਉੱਪਰ ਛੱਤ ਤੇ ਚੜ੍ਹਾ ਲਓ ਜਾਂ ਕਿਤੇ ਹੋਰ ਜਗ੍ਹਾ ਤੇ, ਕਿਉਂਕਿ ਇਹਦੇ ਨਾਲ ਪੋਲਿਊਸ਼ਨ ਵੀ ਬਹੁਤ ਫੈਲਦਾ। ਔਰ ਸਾਡਾ ਇੰਨਾ ਸਮਾਂ ਦੇਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਜਿਹੜੇ ਆ ਉਹ ਜਨਰੇਟਰ ਮੂਵ ਨਹੀਂ ਕੀਤੇ ਗਏ, ਜਿਸ ਦੇ ਮੱਦੇਨਜ਼ਰ ਅਸੀਂ ਫਿਰ ਅੱਜ ਸਾਡੀ ਟੀਮ ਨਗਰ ਕੌਂਸਲ ਦੀ ਸਾਰੇ ਸਟਾਫ ਵੱਲੋਂ ਨਾਲ ਜਾ ਕੇ ਅਸੀਂ ਇਹਨਾਂ ਨੂੰ ਅੱਜ ਜਿਹੜਾ ਵਾ ਚੁੱਕ ਕੇ ਜ਼ਬਤ ਕਰ ਲਿਆ ਵਾ, ਤੇ ਅੱਗੇ ਜੋ ਫਰਦਰ ਕਾਰਵਾਈ ਹੋਏਗੀ ਉਹ ਉੱਚ ਅਧਿਕਾਰੀਆਂ ਵੱਲੋਂ ਜੋ ਨਿਰਦੇਸ਼ ਦਿੱਤੇ ਜਾਣਗੇ ਉਹਦੇ ਤਰੀਕੇ ਨਾਲ ਕਾਰਵਾਈ ਕੀਤੀ ਜਾਏਗੀ। ਬਾਕੀ ਜਿਹੜੇ ਰਹਿ ਗਏ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਸ਼ਹਿਰ ਵਾਸੀਆਂ ਨੂੰ ਕਿ ਜਿਨ੍ਹਾਂ ਵੱਲੋਂ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਨਜਾਇਜ਼ ਜਨਰੇਟਰ ਤੁਸੀਂ ਫੁੱਟਪਾਥ ਤੇ ਜਾਂ ਸੜਕ ਦੇ ਕੰਢੇ ਤੇ ਲਾਏ ਹੋਏ ਆ, ਉਹ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤੁਸੀਂ ਆਪਣੇ ਚੱਕ ਕੇ ਸ਼ਿਫਟ ਕਰ ਲਓ, ਕਿਤੇ ਆਪਣੇ ਹੋਰ ਜਗ੍ਹਾ ਤੇ ਲਗਾ ਲਓ, ਨਹੀਂ ਤਾਂ ਉਹਨਾਂ ਨੂੰ ਵੀ ਜਿਹੜਾ ਵਾ ਇਹ ਡਰਾਈਵ ਇਸ ਤਰ੍ਹਾਂ ਚੱਲਦੀ ਰਹਿਣੀ ਆ, ਉਹਨਾਂ ਨੂੰ ਵੀ ਅਸੀਂ ਚੁੱਕ ਕੇ ਜਿਹੜਾ ਵਾ ਜ਼ਬਤ ਕਰ ਲੈਣਾ।